ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਖਾਲਸਾ ਜੀ ਬਹੁਤ ਕਰਨੀ ਵਾਲੇ ਹੁੰਦੇ ਨੇ। ਆਪਣਾ ਕੋਈ ਵੀ ਕਾਰਜ ਅੜ ਜਾਵੇ ਤੇ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰੀਏ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚਿਆਂ ਦੀ ਅਰਦਾਸ ਬੇਨਤੀ ਬਹੁਤ ਜਲਦੀ ਸੁਣਦੇ ਨੇ। ਬਹੁਤ ਸੰਗਤਾਂ ਖਾਲਸਾ ਜੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ ਤੇ ਜਦੋਂ ਚੁਪਹਿਰਾ ਸਾਹਿਬ ਦੀ ਜਦੋਂ ਤੋਂ ਸ਼ੁਰੂਆਤ ਹੋਈ ਏ ਖਾਲਸਾ ਜੀ, ਉਸ ਸਮੇਂ ਤੋਂ ਬਹੁਤ ਸੰਗਤਾਂ ਗੁਰਬਾਣੀ ਦੇ ਨਾਲ ਵੀ ਜੁੜੀਆਂ ਨੇ। ਕੋਈ ਨਾ ਕੋਈ ਖਾਲਸਾ ਜੀ ਜਰੀਆ ਬਣਿਆ ਹੈ, ਜਿਸ ਜਰੀਏ ਦੇ ਰਾਹੀਂ ਸੰਗਤਾਂ ਗੁਰਬਾਣੀ ਦੇ ਨਾਲ ਜੁੜ ਰਹੀਆਂ ਨੇ। ਤੇ ਇੱਕ ਪਾਸਿਓਂ ਸੋਚਣ ਵਾਲੀ ਗੱਲ ਤਾਂ ਇਹ ਆ ਖਾਲਸਾ ਜੀ ਕਿ ਬਹੁਤ ਵਧੀਆ ਕੰਮ ਹੋ ਰਿਹਾ ਹੈ, ਬਹੁਤ ਚੰਗੀ ਗੱਲ ਹੋ ਰਹੀ ਹੈ, ਕਿਉਂਕਿ ਸੰਗਤਾਂ ਗਲਤ ਰਸਤੇ ਤੋਂ ਹਟ ਕੇ ਗੁਰਬਾਣੀ ਦੇ ਨਾਲ ਜੁੜ ਰਹੀਆਂ ਨੇ ਤੇ ਵਧੀਆ ਸੰਗਤ ਕਰ ਰਹੀਆਂ ਨੇ। ਇਹ ਦੋ ਕੰਮ ਬਹੁਤ ਵਧੀਆ ਹੋ ਰਹੇ ਨੇ, ਕਿਉਂਕਿ ਜੇ ਆਪਾਂ ਗਲਤ ਰਸਤਿਆਂ ਤੇ ਭਟਕਦੇ ਹਾਂ ਖਾਲਸਾ ਜੀ, ਤਾਂ ਆਪਾਂ ਸੰਗਤ ਵੀ ਮਾੜੀ 'ਚ ਹੋ ਜਾਂਦੇ ਹਾਂ, ਜਿੱਥੋਂ ਆਪਾਂ ਵਹਿਮ ਭਰਮ ਦੇ ਵਿੱਚ ਪੈ ਜਾਂਦੇ ਹਾਂ। ਇਸ ਕਰਕੇ ਇੱਥੇ ਸੰਗਤਾਂ ਨੂੰ ਸੰਗਤ ਵੀ ਬਹੁਤ ਵਧੀਆ ਮਿਲ ਰਹੀ ਏ, ਹੋ ਰਹੀ ਏ ਤੇ ਨਾਲ ਦੀ ਨਾਲ ਗੁਰਬਾਣੀ ਦੇ ਨਾਲ ਵੀ ਜੁੜ ਰਹੀਆਂ ਨੇ। ਇਹ ਨਹੀਂ ਹੈ ਕਿ ਅਰਦਾਸ ਬੇਨਤੀ ਪੂਰੀ ਨਹੀਂ ਹੋ ਰਹੀ, ਲੱਖਾਂ ਹੀ ਸੰਗਤਾਂ ਦਾ ਇਕੱਠ ਹੁੰਦਾ ਹੈ ਖਾਲਸਾ ਜੀ, ਤੇ ਉਸ ਦੇ ਵਿੱਚੋਂ ਜੇ 70-80% ਸੰਗਤਾਂ ਦੀ ਵੀ ਅਰਦਾਸ ਬੇਨਤੀ ਪੂਰੀ ਹੁੰਦੀ ਹੈ ਖਾਲਸਾ ਜੀ, ਤੇ ਉਹ ਤਾਂ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਦੇ ਲਈ ਹੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਹਮੇਸ਼ਾ ਲਈ ਕਈ ਸੰਗਤਾਂ ਪਰਿਵਾਰ ਭਰਦੇ ਰਹਿੰਦੇ ਨੇ। ਜਿਵੇਂ ਖਾਲਸਾ ਜੀ ਆਪਾਂ ਗੁਰਬਾਣੀ ਦੇ ਜਾਪ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ ਤੇ ਆਪਣੇ ਘਰ ਪਰਿਵਾਰ ਦੇ ਵਿੱਚ ਸਭ ਕੁਝ ਵਧੀਆ ਹੋ ਜਾਂਦਾ ਏ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ, ਆਪਣੇ ਕਾਰੋਬਾਰ ਦੇ ਵਿੱਚ ਤਰੱਕੀ ਹੁੰਦੀ ਏ, ਦੁੱਖ ਦਲਿੱਦਰ ਦੂਰ ਹੁੰਦੇ ਨੇ। ਮੇਰੇ ਕਹਿਣ ਦਾ ਭਾਵ ਕਿ ਆਪਣੇ ਘਰ ਦੇ ਵਿੱਚ ਪਹਿਲਾਂ ਬਹੁਤ ਜ਼ਿਆਦਾ ਪ੍ਰੋਬਲਮ ਸੀ, ਜਦੋਂ ਤੋਂ ਪਰਮਾਤਮਾ ਦੇ ਨਾਲ ਜੁੜੇ ਆ, ਗੁਰੂ ਵਾਲੇ ਬਣੇ ਆ, ਮਹਾਰਾਜ ਸੱਚੇ ਪਾਤਸ਼ਾਹ ਦੀ ਆਪਣੇ ਘਰ ਪਰਿਵਾਰ ਤੇ ਕਿਰਪਾ ਹੋਈ ਏ ਤੇ ਆਪਣੇ ਹਰ ਇੱਕ ਚੀਜ਼ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਵਾਧਾ ਹੋਇਆ ਹੈ। ਜਦੋਂ ਖਾਲਸਾ ਜੀ ਇਸ ਤਰ੍ਹਾਂ ਆਪਣੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ ਤੇ ਕਈ ਪਰਿਵਾਰਾਂ ਦੇ ਵਿੱਚ ਦੇਖਣ ਨੂੰ ਇਹ ਚੀਜ਼ ਮਿਲਦੀ ਏ ਕਿ ਉਹ ਆਪਣੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਦਸਵਾਂ ਹਿੱਸਾ ਗੁਰੂ ਸਾਹਿਬਾਨਾਂ ਦੇ ਨਾਮ ਦਾ, ਸ਼ਹੀਦਾਂ ਸਿੰਘਾਂ ਦੇ ਨਾਮ ਦਾ ਕੱਢਣਾ ਸ਼ੁਰੂ ਕਰ ਦਿੰਦੇ ਨੇ।
ਉਹ ਫਿਰ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦਾ ਦਿਨ ਨਹੀਂ ਹੁੰਦਾ, ਇਸ ਤਰ੍ਹਾਂ ਦਾ ਸਮਾਂ ਨਹੀਂ ਆਉਂਦਾਗਾ ਜਦੋਂ ਕਿ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਲਈ ਦਸਵੰਧ ਨਾ ਕੱਢਣ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ, ਕਿਉਂਕਿ ਉਹਨਾਂ ਦੇ ਘਰ ਪਰਿਵਾਰ ਤੇ ਜਦੋਂ ਤੋਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਏ ਤਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ੁਕਰਾਨੇ ਦੇ ਲਈ ਹੀ ਦਸਵੰਧ ਕੱਢਣਾ ਸ਼ੁਰੂ ਕਰ ਦਿੰਦੇ ਨੇ। ਤੇ ਬਹੁਤ ਪਰਿਵਾਰ ਖਾਲਸਾ ਜੀ ਇਸ ਤਰ੍ਹਾਂ ਦੇ ਵੀ ਦੇਖੇ ਨੇ ਜਿਨ੍ਹਾਂ ਦੀ ਸ਼ੁਰੂਆਤ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਤੋਂ ਸਵੇਰੇ ਅੰਮ੍ਰਿਤ ਵੇਲੇ ਤੋਂ ਹੁੰਦੀ ਏ, ਤੇ ਜਿਵੇਂ ਸੁਬਾਹ ਸ਼ਾਮ ਘਰ ਦੇ ਵਿੱਚ ਜੋਤ ਵੀ ਜਗਦੀ ਏ, ਗੁਰਬਾਣੀ ਜਿਹੜੀ ਉਹ ਜਪਦੇ ਨੇ ਉਹ ਗੱਲ ਅਲੱਗ ਰਹਿ ਗਈ। ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਮੋਬਾਈਲ ਫੋਨ ਜਾਂ ਟੀਵੀ ਤੇ ਵੀ ਗੁਰਬਾਣੀ ਦੇ ਜਾਪ ਚੱਲਦੇ ਰਹਿੰਦੇ ਨੇ। ਇੱਥੋਂ ਤੁਸੀਂ ਆਈਡੀਆ ਲਗਾਓ ਕਿ ਉਹ ਘਰ ਪਰਿਵਾਰ ਦੇ ਵਿੱਚ ਖਾਲਸਾ ਜੀ 24 ਘੰਟੇ ਗੁਰਬਾਣੀ ਦਾ ਸਿਮਰਨ ਹੁੰਦਾ ਹੈ। ਤੇ ਜਿਨ੍ਹਾਂ ਦੇ ਘਰ ਪਰਿਵਾਰ ਦੇ ਤੇ 24 ਘੰਟੇ ਦਾ ਸਿਮਰਨ ਹੋਵੇ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਜਾਪ ਹੋਵੇ ਖਾਲਸਾ ਜੀ, ਫਿਰ ਉਸ ਘਰ ਦਾ ਕੋਈ ਚਾਹ ਕੇ ਵੀ ਬੁਰਾ ਨਹੀਂ ਕਰ ਸਕਦਾਗਾ, ਕਿਉਂਕਿ ਹਰ ਸਮੇਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੇ ਜਾਪ ਹੁੰਦੇ ਨੇ। ਕਦੇ ਤਾਂ ਉਹ ਪਰਿਵਾਰ ਆਪ ਕਰਦਾ ਹੈ ਤੇ ਜਦੋਂ ਆਪ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਂਦੇ ਨੇ, ਫਿਰ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਜਾਪ ਤਾਂ ਕਿ ਉਹਨਾਂ ਦੇ ਕੰਨਾਂ ਦੇ ਵਿੱਚ ਪੈਂਦੇ ਰਹਿਣ, ਉਸ ਦੇ ਲਈ ਮੋਬਾਈਲ ਫੋਨ ਜਾਂ ਟੀਵੀ ਤੇ ਵੀ ਲਗਾਉਂਦੇ ਨੇਗੇ। ਪਰ ਜੇ ਖਾਲਸਾ ਜੀ ਆਪਾਂ ਸੋਚੀਏ ਕਿ ਆਪਾਂ ਸਵੇਰੇ ਉੱਠੀਏ ਵੀ ਲੇਟ, ਆਪਾਂ ਨੂੰ ਪਾਠ ਵੀ ਨਾ ਕਰਨਾ ਪਵੇ, ਗੁਰਦੁਆਰਾ ਸਾਹਿਬ ਵੀ ਨਾ ਜਾਣਾ ਪਵੇ, ਸੇਵਾ ਸਿਮਰਨ ਵੀ ਨਾ ਕਰਨਾ ਪਵੇ, ਤਾਂ ਖਾਲਸਾ ਜੀ ਪਰ ਆਪਾਂ ਚਾਹੁੰਦੇ ਹਾਂ ਕਿ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਆਪਣਾ ਕਾਰੋਬਾਰ ਦੇ ਵਿੱਚ ਵੀ ਵਾਧਾ ਹੋਵੇ, ਤਰੱਕੀ ਮਿਲੇ, ਤਾਂ ਇਹ ਸਭ ਚੀਜ਼ਾਂ ਫਿਰ ਖਾਲਸਾ ਜੀ ਕਿੱਥੋਂ ਹੋਣਗੀਆਂ? ਜਿੰਨਾ ਸਮਾਂ ਆਪਣੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ, ਜਿੰਨਾ ਸਮਾਂ ਆਪਾਂ ਗੁਰਬਾਣੀ ਦੇ ਜਾਪ ਨਹੀਂ ਕਰਦੇ, ਓਨਾ ਸਮਾਂ ਖਾਲਸਾ ਜੀ ਆਪਣੀ ਇਹ ਜ਼ਿੰਦਗੀ ਹੈ ਜੋ ਆਪਾਂ ਜ਼ਿੰਦਗੀ ਦੇ ਵਿੱਚ ਜੋ ਆਪਾਂ ਨੂੰ ਸਮਾਂ ਮਿਲਿਆ ਉਹ ਵੀ ਆਪਾਂ ਵੇਸਟ ਕਰ ਰਹੇ ਹਾਂ। ਸੋ ਇਸੇ ਕਰਕੇ ਆਪਣੇ ਆਪਣੇ ਨਾਲ ਨਾਲ ਖਾਲਸਾ ਜੀ ਹੋਰ ਸੰਗਤਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੋ। ਆਪ ਤਾਂ ਆਪਾਂ ਜੁੜਨਾ ਹੀ ਜੁੜਨਾ ਏ ਤੇ ਨਾਲ ਹੋਰ ਭੈਣ ਭਰਾਵਾਂ ਨੂੰ ਵੀ ਗਲਤ ਰਸਤਿਆਂ ਤੋਂ ਹਟਾ ਕੇ ਗੁਰਬਾਣੀ ਦੇ ਨਾਲ ਜੋੜੋ ਜੀ। ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ ਸੰਗਤਾਂ ਨੂੰ ਤੇ ਆਪਣੇ ਪਰਿਵਾਰ ਨੂੰ ਵੀ। ਇਸ ਤਰ੍ਹਾਂ ਖਾਲਸਾ ਜੀ ਜਿਵੇਂ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹੁੰਨੇ ਆ, ਕਿ ਦਸਵੰਧ ਕਿਸ ਤਰੀਕੇ ਕੱਢਣਾ ਚਾਹੀਦਾ ਹੈ, ਕਿਵੇਂ ਕੱਢਣਾ ਚਾਹੀਦਾ ਹੈ ਤੇ ਦਸਵੰਧ ਆਪਾਂ ਨੂੰ ਕਿੱਥੇ ਦੇਣਾ ਚਾਹੀਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਦਸਵੰਧ ਕੱਢਣ ਦੇ 2 ਤਰੀਕੇ ਹੁੰਦੇ ਨੇ। ਜੇ ਇਹਨਾਂ ਦੋਵਾਂ ਤਰੀਕਿਆਂ ਦੇ ਨਾਲ ਖਾਲਸਾ ਜੀ ਤੁਸੀਂ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ ਤੇ ਤੁਹਾਡੇ ਘਰ ਪਰਿਵਾਰ ਤੇ ਹਮੇਸ਼ਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਬਣੀ ਰਹੇਗੀ। ਤੁਹਾਡਾ ਕੋਈ ਚਾਹ ਕੇ ਵੀ ਵਾਲ ਵਿੰਗਾ ਨਹੀਂ ਕਰ ਸਕੇਗਾ ਤੇ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਵੇਗੀ। ਤੁਹਾਡੇ ਕਾਰੋਬਾਰ ਦੇ ਵਿੱਚ ਤਰੱਕੀ ਹੋਵੇਗੀ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਹੀ ਕਾਰੋਬਾਰ ਸਿੱਧ ਹੋਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜਿੰਨਾ ਵੀਡੀਓ ਨੂੰ ਖਾਲਸਾ ਜੀ ਸ਼ੇਅਰ ਕਰੋਗੇ, ਓਨਾ ਕਿਸੇ ਹੋਰ ਵੀਰ ਭੈਣ ਦੇ ਤੱਕ ਵੀਡੀਓ ਜਾਵੇਗੀ ਤੇ ਉਹ ਗੁਰਬਾਣੀ ਦੇ ਨਾਲ ਜੁੜੇਗਾ ਤੇ ਉਸ ਦਾ ਵੀ ਭਲਾ ਹੋ ਸਕਦਾ ਹੈ। ਵੱਧ ਤੋਂ ਵੱਧ ਗੁਰਬਾਣੀ ਵਾਲੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ, ਕਿਉਂਕਿ ਆਪਾਂ ਹਰ ਰੋਜ਼ ਡੇਲੀ ਸੋਸ਼ਲ ਮੀਡੀਆ ਤੇ ਬਹੁਤ ਕੁਝ ਦੇਖਦੇ ਹਾਂ ਜੋ ਆਪਣੇ ਲਈ ਸਹੀ ਵੀ ਨਹੀਂ ਹੁੰਦਾ, ਪਰ ਫਿਰ ਵੀ ਆਪਾਂ ਦੇਖਣ ਤੋਂ ਰਹਿ ਨਹੀਂ ਸਕਦੇ। ਤੇ ਜੋ ਚੀਜ਼ ਆਪਣੇ ਲਈ ਸਹੀ ਹੁੰਦੀ ਏ ਉਸ ਨੂੰ ਬਹੁਤ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਖਾਲਸਾ ਜੀ ਸ਼ੇਅਰ ਕਰਿਆ ਕਰੋ। ਇਸ ਤਰ੍ਹਾਂ ਖਾਲਸਾ ਜੀ ਜਿਵੇਂ ਆਪਾਂ ਦਸਵੰਧ ਕੱਢਦੇ ਹਾਂ, ਦਸਵੰਧ ਦੇ ਕੱਢਣ ਦੇ ਵੀ 2 ਤਰੀਕੇ ਹੁੰਦੇ ਨੇ। ਇੱਕ ਤਾਂ ਖਾਲਸਾ ਜੀ ਆਪਾਂ ਦਸਵੰਧ ਕੱਢਦੇ ਹਾਂ ਕਿ ਆਪਾਂ ਜੋ ਵੀ ਮਿਹਨਤ ਕਰਦੇ ਹਾਂ, ਕਮਾਈ ਕਰਦੇ ਹਾਂ, ਜਾਂ ਤਾਂ ਆਪਣੇ ਕੋਲ ਜ਼ਮੀਨ ਜਾਇਦਾਦ ਏ ਜਾਂ ਆਪਾਂ ਬਾਹਰ ਗਏ ਹੋਏ ਹਾਂ, ਆਪਾਂ ਜਿਵੇਂ ਆਪਣੀ ਸੁੱਖਣਾ ਸੁੱਖੀ ਉਸ ਤਰੀਕੇ ਆਪਾਂ ਦਸਵੰਧ ਕੱਢਦੇ ਹਾਂ ਆਪਣੀ ਦਸਾਂ ਨੌਹਾਂ ਦੀ ਕਿਰਤ ਦਾ। ਜਾਂ ਤਾਂ ਆਪਾਂ ਮਹੀਨੇ ਦੇ ਮਹੀਨੇ ਕਈ ਪਰਿਵਾਰ ਦਸਵੰਧ ਕੱਢਦੇ ਨੇ ਤੇ ਕਈ ਪਰਿਵਾਰ ਸਾਲ ਦੀ ਕਮਾਈ ਦਾ, ਮਿਹਨਤ ਦਾ, ਆਪਣੀ ਦਾ ਦਸਵੰਧ ਕੱਢਦੇ ਨੇ। ਇਹ ਜਿਵੇਂ ਪਰਿਵਾਰ ਦੇ ਵਿੱਚ ਜੋ ਚੱਲ ਰਿਹਾ ਹੁੰਦਾ ਹੈ, ਬਜ਼ੁਰਗਾਂ ਦੇ ਹਿਸਾਬ ਨਾਲ ਜਾਂ ਵੱਡੇ ਪਰਿਵਾਰ ਦੇ ਮੈਂਬਰਾਂ ਨੇ ਜਿਵੇਂ ਵੀ ਸੁੱਖਣਾ ਸੁੱਖੀ ਹੁੰਦੀ ਏ ਉਸ ਹਿਸਾਬ ਨਾਲ ਜੋ ਦਸਵੰਧ ਕੱਢਦੇ ਨੇ, ਉਸੇ ਤਰ੍ਹਾਂ ਹੀ ਹਰ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਦਸਵੰਧ ਸੰਗਤਾਂ ਕੱਢਦੀਆਂ ਨੇ। ਤੇ ਦਸਵੰਧ ਕੱਢਣਾ ਹਰ ਇੱਕ ਸਿੱਖ ਦੇ ਲਈ ਖਾਲਸਾ ਜੀ ਜ਼ਰੂਰੀ ਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਸਨ ਕਿ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਦਸਵਾਂ ਹਿੱਸਾ ਗੁਰੂਆਂ ਦੇ ਲਈ ਕੱਢਣਾ ਬਹੁਤ ਜ਼ਰੂਰੀ ਏ। ਖਾਲਸਾ ਜੀ ਜੇ ਆਪਾਂ ਸੋਚੀਏ ਕਿ ਆਪਾਂ ਦਸਵੰਧ ਕੱਢ ਦਿੰਨੇ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਚੜਾਉਣੇ ਆ ਤੇ ਉੱਥੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਬਾਬੇ ਲੈ ਜਾਂਦੇ ਨੇ, ਕਈਆਂ ਦੇ ਮਨ ਦੇ ਵਿੱਚ ਇਹ ਵਿਚਾਰ ਆਉਂਦੀ ਹੋਣੀ ਏ। ਅਕਸਰ ਮੇਰੇ ਮਨ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਵਿਚਾਰ ਸੀ।
ਪਰ ਜੋ ਦਸਵੰਧ ਤੁਸੀਂ ਕੱਢਿਆ ਹੁੰਦਾ ਖਾਲਸਾ ਜੀ, ਉਸ ਦਸਵੰਧ ਨੂੰ ਤੁਸੀਂ ਗੁਰਦੁਆਰਾ ਸਾਹਿਬ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਕਿਸੇ ਲੋੜਵੰਦ ਵੀਰ ਭੈਣ ਦੀ ਮਦਦ ਵੀ ਕਰ ਸਕਦੇ ਹੋ। ਕਿਸੇ ਲੋੜਵੰਦ ਭੈਣ ਦੇ ਵਿਆਹ ਦੇ ਵਿੱਚ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜਾਂ ਕਿਸੇ ਦੀ ਪ੍ਰੋਬਲਮ ਹੈ, ਕੋਈ ਕਿਸੇ ਦੀ ਮੈਡੀਸਿਨ ਨਹੀਂ ਆ ਰਹੀ, ਕੋਈ ਬਿਮਾਰ ਹੈ ਗਰੀਬ ਪਰਿਵਾਰ ਦੇ ਵਿੱਚ, ਤੁਸੀਂ ਉਹਦਾ ਇਲਾਜ ਵੀ ਕਰਵਾ ਸਕਦੇ ਹੋ। ਇਸ ਤਰੀਕੇ ਦੇ ਨਾਲ ਵੀ ਤੁਸੀਂ ਦਸਵੰਧ ਕੱਢ ਸਕਦੇ ਹੋ। ਪਰ ਖਾਲਸਾ ਜੀ, ਜਿਵੇਂ ਆਪਾਂ ਕਈ ਵਾਰ ਲੋੜਵੰਦ ਪਰਿਵਾਰਾਂ ਦੇ ਵਿੱਚ ਦੇਖਿਆ ਕਿ ਉਹ ਪਰਿਵਾਰ ਬਹੁਤ ਲੋੜਵੰਦ ਹੁੰਦੇ ਨੇ, ਪਰ ਉਹ ਪਰਿਵਾਰ ਦੇ ਜਿਹੜੇ ਮੁਖੀ ਮੈਂਬਰ ਹੁੰਦੇ ਨੇ, ਜੋ ਜੈਂਟਸ ਹੁੰਦੇ ਨੇ, ਆਦਮੀ ਹੁੰਦੇ ਨੇ, ਉਹ ਨਸ਼ਿਆਂ ਤੇ ਲੱਗੇ ਹੁੰਦੇ ਨੇ। ਸੋ ਇਸ ਤਰ੍ਹਾਂ ਉਸ ਪਰਿਵਾਰ ਦੇ ਵਿੱਚ ਤੁਸੀਂ ਆਪਣਾ ਜੋ ਦਸਵੰਧ ਹੁੰਦਾ ਏ ਉਹ ਨਾ ਦਿਆ ਕਰੋ, ਕਿਉਂਕਿ ਨਸ਼ੇ ਵਾਲੇ ਨੂੰ ਬਿਲਕੁਲ ਵੀ ਦਸਵੰਧ ਨਹੀਂ ਦੇਣਾ ਚਾਹੀਦਾ ਖਾਲਸਾ ਜੀ, ਕਿਉਂਕਿ ਜੋ ਉਹ ਉਸ ਦੇ ਕੋਲ ਜਿੰਨਾ ਵੀ ਉਹ ਮਿਹਨਤ ਕਰਦਾ, ਜੋ ਵੀ ਉਸ ਦੇ ਕੋਲ ਪੈਸਾ ਹੈ, ਜੋ ਵੀ ਹੈ, ਜੋ ਆਪਣਾ ਸਾਰਾ ਨਸ਼ਿਆਂ ਤੇ ਲਗਾ ਸਕਦਾ ਏ, ਤਾਂ ਉਹ ਘਰ ਕਿਉਂ ਨਹੀਂ ਬਣਾ ਸਕਦਾ? ਇਸ ਕਰਕੇ ਤੁਸੀਂ ਉਹਨਾਂ ਦੀ ਹੈਲਪ ਕਰਨ ਦੀ ਬਜਾਏ ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋਏ ਨੇ, ਗੁਰੂ ਵਾਲੇ ਬਣੇ ਹੋਏ ਨੇ, ਉਹਨਾਂ ਦਾ ਦਸਵੰਧ ਖਾਲਸਾ ਜੀ ਤੁਸੀਂ ਜੋ ਦਸਵੰਧ ਏ ਉਹਨਾਂ ਨੂੰ ਦੇ ਸਕਦੇ ਹੋ। ਬਹੁਤ ਪਰਿਵਾਰ ਹੁੰਦੇ ਨੇ ਖਾਲਸਾ ਜੀ ਆਪਣੇ ਪਿੰਡ ਦੇ ਵਿੱਚ, ਆਪਣੇ ਆਲੇ ਦੁਆਲੇ, ਜਿਵੇਂ ਕਈ ਵਾਰ ਤਾਂ ਆਪਣੇ ਜੋ ਗੁਰੂ ਘਰ ਦੇ ਗੁਰਦੁਆਰਾ ਸਾਹਿਬ ਦੇ ਪਾਠੀ ਸਾਹਿਬਾਨ ਹੁੰਦੇ ਨੇ, ਗ੍ਰੰਥੀ ਸਾਹਿਬਾਨ ਹੁੰਦੇ ਨੇ, ਉਹਨਾਂ ਨੂੰ ਵੀ ਬਹੁਤ ਜ਼ਰੂਰਤ ਹੁੰਦੀ, ਉਹ ਵੀ ਲੋੜਵੰਦ ਪਰਿਵਾਰਾਂ ਦੇ ਵਿੱਚੋਂ ਹੁੰਦੇ ਨੇ, ਜਿਨ੍ਹਾਂ ਦਾ ਆਪਣੀ ਤਨਖਾਹ ਦੇ ਨਾਲ ਇਕੱਲਾ ਪਰਿਵਾਰ ਦਾ ਹੀ ਗੁਜ਼ਾਰਾ ਹੁੰਦਾ ਏ, ਉਹਨਾਂ ਨੂੰ ਵੀ ਤੁਸੀਂ ਦੇ ਸਕਦੇ ਹੋ। ਤੇ ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਆਪਾਂ ਤੁਹਾਡੇ ਨਾਲ ਅੱਜ ਵਿਚਾਰ ਸਾਂਝੇ ਕਰ ਰਹੇ ਹਾਂ ਕਿ ਦੋ ਤਰ੍ਹਾਂ ਨਾਲ ਦਸਵੰਧ ਕੱਢਣਾ ਚਾਹੀਦਾ। ਇੱਕ ਤਾਂ ਦਸਵੰਧ ਹੋ ਗਿਆ ਕਿ ਆਪਾਂ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ 10ਵਾਂ ਹਿੱਸਾ ਕੱਢਣਾ, ਇੱਕ ਇਸ ਤਰ੍ਹਾਂ ਆਪਾਂ ਦਸਵੰਧ ਕੱਢਣਾ ਆ ਤੇ ਉਹ ਆਪਣਾ ਦਸਵੰਧ ਸਹੀ ਟਿਕਾਣੇ ਤੇ ਲੱਗੇ, ਜੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਿਸ ਤਰ੍ਹਾਂ ਆਪਾਂ ਦਸਵੰਧ ਜੇ ਕਿਸੇ ਨੂੰ ਦੇਈਏ ਤਾਂ ਵੀ ਆਪਣੇ ਮਨ ਨੂੰ ਬਹੁਤ ਸਕੂਨ ਮਿਲਦਾ ਗਾ ਕਿ ਆਪਾਂ ਆਪਣੇ ਹੱਥੀਂ ਆਪਣਾ ਦਿੱਤਾ ਹੋਇਆ ਦਸਵੰਧ ਵੀ ਮੇਰਾ ਸਹੀ ਟਿਕਾਣੇ ਤੇ ਲੱਗਿਆ। ਤੇ ਦੂਜੀ ਤਰ੍ਹਾਂ ਦਸਵੰਧ ਖਾਲਸਾ ਜੀ ਕਿਵੇਂ ਕੱਢਣਾ? ਦੂਸਰੀ ਤਰ੍ਹਾਂ ਦਸਵੰਧ ਤੁਸੀਂ ਜਿਵੇਂ 24 ਘੰਟਿਆਂ ਦੇ ਵਿੱਚੋਂ 2.5 ਘੰਟੇ ਦਾ ਦਸਵੰਧ ਕੱਢਣਾ, ਉਹ ਕਿਸ ਦੇ ਲਈ? ਉਹ ਗੁਰਬਾਣੀ ਦੇ ਜਾਪ ਲਈ। ਖਾਲਸਾ ਜੀ, ਜਿਹੜੇ ਭੈਣ ਭਰਾ ਗੁਰਬਾਣੀ ਦੇ ਜਾਪ ਕਰਦੇ ਆ, ਘਰ ਦੇ ਵਿੱਚ ਜੋਤ ਜਗਾਉਂਦੇ ਨੇ ਗੁਰੂ ਸਾਹਿਬਾਨਾਂ ਦੇ ਨਾਮ ਦੀ, ਸ਼ਹੀਦਾਂ ਸਿੰਘਾਂ ਦੇ ਨਾਮ ਦੀ, ਤੇ ਗੁਰੂ ਸਾਹਿਬਾਨਾਂ ਤੇ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਦਸਵਾਂ ਹਿੱਸਾ ਵੀ ਕੱਢਦੇ ਨੇ, ਉਹਨਾਂ ਦੇ ਘਰ ਪਰਿਵਾਰ ਤੇ ਕਿਸੇ ਵੀ ਤਰ੍ਹਾਂ ਦੀ ਆਂਚ ਨਹੀਂ ਆ ਸਕਦੀਗੀ। ਕੋਈ ਚਾਹ ਕੇ ਵੀ ਉਹਨਾਂ ਦਾ ਬੁਰਾ ਨਹੀਂ ਕਰ ਸਕਦਾ। ਖਾਲਸਾ ਜੀ, ਇਸ ਗੱਲ ਦੀ ਆਪਾਂ ਕਿਸੇ ਅੱਗੇ ਵੀ ਗੱਲਬਾਤ ਕਰਾਂਗੇ, ਉਹੀ ਆਪਾਂ ਨੂੰ ਕਹਿਣਗੇ ਕਿ ਇਸ ਗੱਲ ਦੀ ਗਰੰਟੀ 101% ਹੈ, ਕਿਉਂਕਿ ਖਾਲਸਾ ਜੀ ਜਿਹੜੇ ਘਰ ਦੇ ਵਿੱਚ ਗੁਰਬਾਣੀ ਦਾ ਜਾਪ ਹੁੰਦਾ ਹੋਵੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਹਮੇਸ਼ਾ ਯਾਦ ਰੱਖਦੇ ਹੋਣ, ਅੰਗ ਸੰਗ ਸਹਾਈ ਮੰਨਦੇ ਹੋਣ, ਉਸ ਘਰ ਪਰਿਵਾਰ 'ਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆ ਸਕਦੀ ਖਾਲਸਾ ਜੀ, ਨਾ ਹੀ ਕਿਸੇ ਵੀ ਚੀਜ਼ ਦੀ ਆਂਚ ਆ ਸਕਦੀ ਏ। ਜੇ ਤੁਸੀਂ ਖਾਲਸਾ ਜੀ ਇਹ 2 ਤਰੀਕਿਆਂ ਦੇ ਨਾਲ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ ਤਾਂ ਤੁਸੀਂ ਖੁਦ ਦੇਖੋਗੇ ਕਿ 1 ਮਹੀਨੇ ਤੋਂ ਲੈ ਕੇ 6 ਮਹੀਨਿਆਂ ਦੇ ਵਿੱਚ, ਸ਼ੁਰੂਆਤ ਤੋਂ ਲੈ ਕੇ 6 ਮਹੀਨਿਆਂ ਦੇ ਤੱਕ ਤੁਹਾਡੇ ਘਰ ਪਰਿਵਾਰ ਦੇ ਵਿੱਚ ਕੀ ਕੀ ਬਦਲਾਅ ਆਉਂਦੇ ਨੇ, ਇਹ ਤੁਹਾਨੂੰ ਖੁਦ ਨੂੰ ਵੀ ਦੇਖਣ ਨੂੰ ਮਿਲਣਗੇ। ਇਸੇ ਤਰ੍ਹਾਂ ਖਾਲਸਾ ਜੀ ਇੱਕ ਛੋਟੀ ਜਿਹੀ ਵਿਚਾਰ ਤੁਹਾਡੇ ਨਾਲ ਮੈਂ ਹੋਰ ਸਾਂਝੀ ਕਰਨੀ ਸੀ ਕਿ ਜਿਵੇਂ ਆਪਾਂ ਸ਼ਹੀਦਾਂ ਸਾਹਿਬ ਵੀ ਜਾਂਦੇ ਹਾਂ, ਚੁਪਹਿਰਾ ਸਾਹਿਬ ਵੀ ਕੱਟਦੇ ਹਾਂ, ਪਾਠ ਵੀ ਕਰਦੇ ਹਾਂ, ਤੇ ਆਪਣੀ ਫਿਰ ਵੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ ਪਈ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਆਪਣੇ ਤੇ ਕਿਰਪਾ ਨਹੀਂ ਹੋ ਰਹੀ, ਆਪਾਂ ਨੂੰ ਕੀ ਕਰਨਾ ਚਾਹੀਦਾ? ਤਾਂ ਖਾਲਸਾ ਜੀ ਕਈ ਵਾਰ ਤਾਂ ਬਹੁਤ ਭੈਣਾਂ ਦੇ ਇੰਸਟਾਗ੍ਰਾਮ ਤੇ ਮੈਸੇਜ ਵੀ ਆਉਂਦੇ ਨੇ ਕਿ ਅਸੀਂ ਬਹੁਤ ਜ਼ਿਆਦਾ ਵੀ ਦੁਖੀ ਹਾਂ, ਬਹੁਤ ਜ਼ਿਆਦਾ ਸਾਡੇ ਘਰ ਦੇ ਵਿੱਚ ਪ੍ਰੋਬਲਮ ਹੈ, ਸਾਨੂੰ ਕੀ ਕਰਨਾ ਚਾਹੀਦਾ? ਤਾਂ ਖਾਲਸਾ ਜੀ ਸਭ ਤੋਂ ਪਹਿਲੀ ਗੱਲ ਤਾਂ ਜੇ ਆਪਾਂ ਤੁਹਾਨੂੰ ਕਹੀਏ ਕਿ ਇਸ ਤਰ੍ਹਾਂ ਪਾਠ ਕਰੋ ਤੇ ਕੱਲ੍ਹ ਨੂੰ ਹੀ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ, ਤੇ ਖਾਲਸਾ ਜੀ ਇਹ ਕੋਈ ਹਨਾ ਟੂਣਾ ਟੱਪਾ ਤਾਂ ਹੈ ਨਹੀਂ ਜਿਹੜਾ ਆਪਾਂ ਤੁਹਾਨੂੰ ਕਹੀਏ। ਗੁਰਬਾਣੀ ਦੇ ਜਾਪ ਤੁਸੀਂ ਕਰਦੇ ਰਹੋ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਤੁਹਾਡੇ ਘਰ ਪਰਿਵਾਰ ਤੇ ਕਿਰਪਾ ਹੋਵੇਗੀ। ਸਮਾਂ ਜ਼ਰੂਰ ਲੱਗਦਾ ਖਾਲਸਾ ਜੀ, 6 ਮਹੀਨੇ ਸਾਲਾਂ ਤੱਕ ਗੱਲ ਚਲੀ ਜਾਂਦੀ ਹੈ, ਪਰ ਇੰਨਾ ਸਮਾਂ ਸਮਝਦੇ ਆ ਕਿ ਇੰਨੇ ਵੱਡੇ ਦੁੱਖ ਦੇ ਵਿੱਚ ਆਪ ਨੂੰ ਇਹ ਸਮਾਂ ਲਗਾਉਣਾ ਬਹੁਤ ਔਖਾ ਹੋ ਜਾਂਦਾ ਹੈ। ਪਰ ਫਿਰ ਵੀ ਖਾਲਸਾ ਜੀ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੇ ਭਰੋਸਾ ਰੱਖ ਕੇ, ਸ਼ਰਧਾ ਭਾਵਨਾ ਰੱਖ ਕੇ ਤੁਸੀਂ ਗੁਰਬਾਣੀ ਦੇ ਜਾਪ ਕਰਦੇ ਰਹੋ, ਤੁਹਾਡੇ ਤੇ ਜ਼ਰੂਰ ਕਿਰਪਾ ਹੋਵੇਗੀ, ਤੁਹਾਡੇ ਦੁੱਖ ਜ਼ਰੂਰ ਦੂਰ ਹੋਣਗੇ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਤੁਹਾਡੀ ਕੋਈ ਵੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀਗੀ, ਤੁਸੀਂ ਬਹੁਤ ਪਾਠ ਵੀ ਕਰ ਲਿਆ, ਸੇਵਾ ਵੀ ਕਰ ਲਈਏ, ਤਾਂ ਖਾਲਸਾ ਜੀ ਤੁਸੀਂ ਇੱਕ ਦੋ ਕਾਰਜ ਜ਼ਰੂਰ ਕਰਿਆ ਕਰੋ। ਜਿਵੇਂ ਕਿ ਆਪਣੇ ਘਰ ਦੇ ਵਿੱਚ ਕੋਈ ਲੋੜਵੰਦ ਵੀਰ ਭੈਣ ਆ ਜਾਂਦਾ ਹੈ ਤੇ ਉਹ ਆਪਾਂ ਨੂੰ ਕਹਿੰਦਾ ਹੈ ਕਿ ਮੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਗੀ, ਪਰ ਮੈਨੂੰ ਭੁੱਖ ਬਹੁਤ ਲੱਗੀ ਏ, ਮੈਨੂੰ ਲੰਗਰ ਪ੍ਰਸ਼ਾਦਾ ਹੀ ਛਕਾ ਦਿਓ। ਤੇ ਕਈ ਵਾਰ ਖਾਲਸਾ ਜੀ ਆਪਾਂ ਕਿਤੇ ਰਸਤੇ ਦੇ ਵਿੱਚ ਆਉਣੇ ਜਾਂਦੇ ਹਾਂ ਤੇ ਆਪਾਂ ਨੂੰ ਇਸ ਤਰ੍ਹਾਂ ਦੇ ਪਰਿਵਾਰ ਦੇਖਣ ਨੂੰ ਮਿਲਦੇ ਆ ਜਿਨ੍ਹਾਂ ਦੇ ਕੱਪੜੇ ਬਹੁਤ ਫਟੇ ਹੁੰਦੇ ਆ, ਤਨ ਤੋਂ ਅੱਧੇ ਉਹ ਨੰਗੇ ਹੁੰਦੇ ਨੇ। ਤਾਂ ਖਾਲਸਾ ਜੀ ਤੁਸੀਂ ਭੁੱਖੇ ਨੂੰ ਪ੍ਰਸ਼ਾਦਾ ਜ਼ਰੂਰ ਛਕਾਇਆ ਕਰੋ, ਬੇਸ਼ੱਕ ਤੁਸੀਂ ਪੈਸਿਆਂ ਦੇ ਨਾਲ ਹੈਲਪ ਨਾ ਕਰੋ, ਭੁੱਖੇ ਨੂੰ ਪ੍ਰਸ਼ਾਦਾ ਵੀ ਛਕਾਇਆ ਕਰੋ। ਤੇ ਨਾਲੇ ਜਿਸ ਦੇ ਤਨ ਤੇ ਕੱਪੜਾ ਨਹੀਂ ਹੈਗਾ ਉਸ ਦੇ ਤਨ ਤੇ ਪਾਉਣ ਨੂੰ ਕੱਪੜਾ ਉਸ ਨੂੰ ਲੈ ਕੇ ਦਿਆ ਕਰੋ। ਜਦੋਂ ਇਹ ਤੁਸੀਂ ਦੋ ਕਾਰਜ ਵੀ ਕਰੋਗੇ ਖਾਲਸਾ ਜੀ ਦਸਵੰਧ ਦੇ ਨਾਲ ਦੇ ਨਾਲ, ਤੇ ਤੁਹਾਡੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ, ਤੁਹਾਡੇ ਸਾਰੇ ਹੀ ਦੁੱਖ ਦੂਰ ਹੋਣਗੇ ਤੇ ਜਿਹੜੇ ਵੀ ਤੁਹਾਡੇ ਰੁਕੇ ਹੋਏ ਕੰਮ ਨੇ ਉਹ ਸਾਰੇ ਹੀ ਚੱਲ ਪੈਣਗੇ। ਤੇ ਇਸ ਦੇ ਨਾਲ ਨਾਲ ਖਾਲਸਾ ਜੀ ਤੁਸੀਂ ਹਰ ਰੋਜ਼ ਜੇ ਗੁਰਦੁਆਰਾ ਸਾਹਿਬ ਜਾਂਦੇ ਹੋ, ਜਿਵੇਂ ਕਈ ਪਰਿਵਾਰਾਂ ਦੇ ਵਿੱਚ ਤਾਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਨੇ, ਸੇਵਾ ਵੀ ਕਰਦੇ ਨੇ, ਤਾਂ ਖਾਲਸਾ ਜੀ ਤੁਸੀਂ ਨਿਸ਼ਾਨ ਸਾਹਿਬ ਦੀ ਸੇਵਾ ਜ਼ਰੂਰ ਕਰਿਆ ਕਰੋ। ਤੁਸੀਂ ਆਪਣੇ ਘਰ ਤੋਂ ਕੱਚੀ ਲੱਸੀ ਲੈ ਜਾਇਆ ਕਰੋ ਜਾਂ ਕੱਚਾ ਦੁੱਧ ਲੈ ਕੇ ਜਾਇਆ ਕਰੋ। ਤਾਂ ਤੁਸੀਂ ਉੱਥੇ ਜਾ ਕੇ ਦੁੱਧ ਦੀ ਕੱਚੀ ਲੱਸੀ ਬਣਾ ਕੇ ਤਾਂ ਤੁਸੀਂ ਨਿਸ਼ਾਨ ਸਾਹਿਬ ਦੀ ਸੇਵਾ ਕੱਚੀ ਲੱਸੀ ਦੇ ਨਾਲ ਕਰਿਆ ਕਰੋ। ਨੀਚੇ ਪੋਚਾ ਵੀ, ਉੱਪਰ ਇਸ਼ਨਾਨ ਵੀ ਕਰਵਾ ਕੇ ਕੱਚੀ ਲੱਸੀ ਦੇ ਨਾਲ ਜਦੋਂ ਤੁਸੀਂ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਤੁਹਾਡੇ ਸਾਰੇ ਹੀ ਦੁੱਖ ਦੂਰ ਹੋ ਜਾਣਗੇ। ਕਿਉਂਕਿ ਖਾਲਸਾ ਜੀ ਇਹ ਅਕਸਰ ਹੀ ਕਈ ਪਰਿਵਾਰਾਂ ਦੀਆਂ ਵਾਰਤਾ ਹੱਡ ਬੀਤੀਆਂ ਨੇ ਕਿ ਜਿਨ੍ਹਾਂ ਦੇ ਸਭ ਕੁਝ ਕਰ ਲਿਆ ਸੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਰਕ ਨਹੀਂ ਸੀ ਪੈਂਦਾ, ਨਾ ਹੀ ਉਹਨਾਂ ਦੇ ਘਰ ਦੇ ਵਿੱਚ ਬਰਕਤ ਪੈਂਦੀ ਸੀ, ਨਾ ਹੀ ਉਹਨਾਂ ਦੇ ਦੁੱਖ ਦੂਰ ਹੁੰਦੇ ਸੀ। ਮੇਰੇ ਕਹਿਣ ਦਾ ਭਾਵ ਕਿ ਉਹ ਪਰਿਵਾਰ ਬਹੁਤ ਜ਼ਿਆਦਾ ਦੁਖੀ ਸੀ, ਬਹੁਤ ਪਾਸਿਆਂ ਤੋਂ ਥੱਕ ਹਾਰ ਗਏ ਸੀ। ਕਈ ਪਰਿਵਾਰ ਨੇ ਜਿਨ੍ਹਾਂ ਨੇ ਚੁਪਹਿਰਾ ਸਾਹਿਬ ਵੀ ਕੱਟਿਆ, ਪਰ ਫਿਰ ਵੀ ਅਰਦਾਸ ਬੇਨਤੀ ਪੂਰੀ ਨਾ ਹੋਈ। ਤਾਂ ਖਾਲਸਾ ਜੀ ਉਹ ਪਰਿਵਾਰਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਸ਼ੁਰੂ ਕੀਤੀ ਤੇ ਜਿਵੇਂ ਲੰਗਰ ਪ੍ਰਸ਼ਾਦਾ ਲੋੜਵੰਦਾਂ ਨੂੰ ਛਕਾਉਣਾ ਸ਼ੁਰੂ ਕੀਤਾ, ਕੱਪੜੇ ਲੈ ਕੇ ਦੇਣੇ ਸ਼ੁਰੂ ਕੀਤੇ। ਜਿਵੇਂ ਕਈ ਵਾਰ ਖਾਲਸਾ ਜੀ ਆਪਾਂ ਜਿਵੇਂ ਤੁਹਾਡੇ ਨਾਲ ਦਸਵੰਧ ਦੇ ਵਿਚਾਰ ਸਾਂਝੇ ਕੀਤੇ ਆ, ਜੋ ਦਸਵੰਧ ਦਾ ਪੈਸਾ ਹੁੰਦਾ ਏ, ਜੇ ਤੁਸੀਂ ਕਿਸੇ ਨੂੰ ਨਹੀਂ ਵੀ ਪੈਸਾ ਦੇਣਾ ਚਾਹੁੰਦੇ ਤਾਂ ਇਸ ਤਰ੍ਹਾਂ ਤੁਸੀਂ ਉਹਨਾਂ ਨੂੰ ਲੋੜ ਮੁਤਾਬਕ ਜੋ ਵੀ ਉਹਨਾਂ ਨੂੰ ਘਰ ਦੇ ਵਿੱਚ ਚੀਜ਼ਾਂ ਦੀ ਜ਼ਰੂਰਤ ਹੁੰਦੀ ਏ, ਕੱਪੜਾ ਹੋ ਗਿਆ ਜਾਂ ਰਸੋਈ ਦਾ ਸਮਾਨ ਹੋ ਗਿਆ, ਸੌਦੇ ਹੋ ਗਏ, ਤੁਸੀਂ ਉਹ ਵੀ ਲੈ ਕੇ ਦੇ ਸਕਦੇ ਹੋ। ਕਿਉਂਕਿ ਪੈਸਾ ਦੇਣ ਦੀ ਬਜਾਏ ਜਿਵੇਂ ਆਪਾਂ ਨੂੰ ਬਾਜ਼ਾਰਾਂ ਦੇ ਵਿੱਚ ਕਈ ਬੱਚੇ ਵੀ ਛੋਟੇ ਮਿਲਦੇ ਆ, ਜੋ ਕਿ ਉਹਨਾਂ ਨੇ ਪਰਿਵਾਰਾਂ ਨੇ ਬੱਚਿਆਂ ਨੂੰ ਲਗਾਇਆ ਹੁੰਦਾ ਪੈਸੇ ਮੰਗਣ ਤੇ। ਉਹਨਾਂ ਬੱਚਿਆਂ ਨੂੰ ਪੈਸੇ ਦੇਣ ਦੀ ਬਜਾਏ ਉਹਨਾਂ ਦੀ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਹੈਲਪ ਕਰਿਆ ਕਰੋ। ਜਦੋਂ ਖਾਲਸਾ ਜੀ ਤੁਸੀਂ ਇਸ ਤਰ੍ਹਾਂ ਗਰੀਬ ਪਰਿਵਾਰਾਂ ਦੀ, ਲੋੜਵੰਦ ਪਰਿਵਾਰਾਂ ਦੀ ਹੈਲਪ ਕਰਨੀ ਸ਼ੁਰੂ ਕਰਤੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਜਾਪ ਕੀਤੇ, ਸੇਵਾ ਸਿਮਰਨ ਕੀਤਾ, ਤਾਂ ਖਾਲਸਾ ਜੀ ਤੁਹਾਡੇ ਘਰ ਦੇ ਵਿੱਚ ਆਪਣੇ ਆਪ ਸਾਰੇ ਹੀ ਦੁੱਖ ਕਸ਼ਟ ਨੇ ਜਿਹੜੇ ਦੂਰ ਹੋ ਜਾਣਗੇ। ਕਿਉਂਕਿ ਖਾਲਸਾ ਜੀ ਤੁਸੀਂ ਦੇਖੋ ਕਿ ਜਦੋਂ ਆਪਾਂ ਕਿਸੇ ਲੋੜਵੰਦ ਗਰੀਬ ਭੈਣ ਭਰਾ ਦੀ ਮਦਦ ਕਰਦੇ ਆ ਤੇ ਉਹ ਕਿੰਨਾ ਖੁਸ਼ ਹੁੰਦਾ ਹੈ ਤੇ ਕਿੰਨਾ ਖੁਸ਼ ਹੋ ਕੇ ਆਪਾਂ ਨੂੰ ਪਤਾ ਨਹੀਂ ਕਿੰਨੀਆਂ ਹੀ ਅਸੀਸਾਂ ਦੇ ਕੇ ਜਾਂਦਾ ਹੈ। ਤੇ ਆਪਣੇ ਤੇ ਜਦੋਂ ਵੀ ਕਦੇ ਪਰਮਾਤਮਾ ਨਾ ਕਰੇ ਕਿ ਆਪਣੇ ਤੇ ਮਾੜਾ ਟਾਈਮ ਆਉਂਦਾ ਏ ਤੇ ਆਪਾਂ ਨੂੰ ਉਹ ਕਿੰਨੀਆਂ ਦਿੱਤੀਆਂ ਹੋਈਆਂ ਅਸੀਸਾਂ ਲੱਗਦੀਆਂ ਨੇ। ਜਦੋਂ ਆਪਾਂ ਕਹਿ ਦਿੰਨੇ ਆ ਕਿ ਆਪਾਂ ਨੂੰ ਕਿਸ ਵੇਲੇ ਦਾ, ਕਿਸੇ ਟਾਈਮ ਦਾ ਕੀਤਾ ਹੋਇਆ ਦਾਨ ਅੱਜ ਆਪਣੇ ਸਾਹਮਣੇ ਆਇਆ ਹੈ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਇਹਨਾਂ ਕੁਝ ਕੁ ਗੱਲਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰੋ, ਸੇਵਾ ਸਿਮਰਨ ਕਰਨਾ ਸ਼ੁਰੂ ਕਰੋ ਤੇ ਇਹਨਾਂ 'ਚ 2 ਤਰੀਕਿਆਂ ਦੇ ਨਾਲ ਤੁਸੀਂ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ ਤੇ ਤੁਹਾਡੇ ਘਰ ਦੇ ਹਾਲਾਤ ਤੁਹਾਨੂੰ ਆਪਣੇ ਆਪ ਦੱਸ ਦੇਣਗੇ ਕਿ ਤੁਹਾਡੇ ਘਰ ਦੇ ਵਿੱਚ ਕਿਸ ਚੀਜ਼ ਨੂੰ ਲੈ ਕੇ ਬਦਲਾਅ ਆਇਆ ਹੈ। ਸੋ ਖਾਲਸਾ ਜੀ ਇਸ ਤਰ੍ਹਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਆਪਣੇ ਘਰ ਪਰਿਵਾਰ ਤੇ ਕਿਰਪਾ ਹੁੰਦੀ ਹੈ। ਤੇ ਜੋ ਵੀ ਤੁਹਾਡੇ ਨਾਲ ਹਰ ਰੋਜ਼ ਅਸੀਂ ਵੀਡੀਓ ਸਾਂਝੀਆਂ ਕਰਦੇ ਹਾਂ, ਜੋ ਵੀ ਜਾਣਕਾਰੀ ਵਿਚਾਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹ ਖਾਲਸਾ ਜੀ ਜਿੰਨੀ ਕੁ ਸਾਨੂੰ ਨੌਲੇਜ ਹੁੰਦੀ ਏ, ਜਿੰਨੀ ਕੁ ਸਾਡੇ ਪਰਿਵਾਰ ਦੇ ਵਿੱਚ ਸਾਨੂੰ ਪਤਾ ਹੁੰਦਾ ਹੈ, ਜਾਣਕਾਰੀ ਮਿਲੀ ਹੁੰਦੀ ਹੈ, ਜਾਂ ਮਹਾਂਪੁਰਸ਼ਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਜੋ ਵੀ ਜਾਣਕਾਰੀ ਪ੍ਰਾਪਤ ਹੁੰਦੀ ਹੈ, ਅਸੀਂ ਉਸੇ ਮੁਤਾਬਕ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਹਾਂ। ਇਸ ਤਰ੍ਹਾਂ ਦੀ ਕੋਈ ਆਪਣੇ ਮਨੋਂ ਮਨ ਘੜਤ ਕਹਾਣੀ ਅਸੀਂ ਕਦੇ ਵੀ ਸਾਂਝੀ ਨਹੀਂ ਕੀਤੀ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਤੋਂ ਡਰ ਕੇ ਰਹਿਣਾ ਪੈਂਦਾ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਤੋਂ, ਕਿ ਆਪਾਂ ਤਾਂ ਪਹਿਲਾਂ ਹੀ ਖਾਲਸਾ ਜੀ ਬਹੁਤ ਪਾਪਾਂ ਦੇ ਭਾਗੀ ਹੁੰਨੇ ਆ ਤੇ ਹਮੇਸ਼ਾ ਡਰ ਕੇ ਰਹਿੰਦੇ ਆ ਕਿ ਪਰਮਾਤਮਾ ਕਦੇ ਵੀ ਕੋਈ ਐਸਾ ਸਾਡੇ ਤੋਂ ਕੰਮ ਨਾ ਹੋ ਜਾਵੇ ਜਿਸ ਦੇ ਵਿੱਚ ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਕੋਈ ਭੁੱਲ ਚੁੱਕ ਹੋ ਜਾਵੇ ਤੇ ਸਾਡੀ ਵਜ੍ਹਾ ਦੇ ਨਾਲ ਕਿਸੇ ਨੂੰ ਕੋਈ ਨੁਕਸਾਨ ਹੋਵੇ। ਇਸ ਕਰਕੇ ਜਿੰਨੀ ਕੁ ਸਾਨੂੰ ਨੌਲੇਜ ਹੁੰਦੀ ਹੈ, ਜਾਣਕਾਰੀ ਹੁੰਦੀ ਹੈ, ਅਸੀਂ ਉਸ ਜਾਣਕਾਰੀ ਦੇ ਮੁਤਾਬਕ ਹੀ ਇਹ ਵੀਡੀਓ ਤੁਹਾਡੇ ਨਾਲ ਖਾਲਸਾ ਜੀ ਸਾਂਝੀਆਂ ਕਰਦੇ ਹਾਂ।
ਤੇ ਇਹਨਾਂ ਵੀਡੀਓ ਦਾ ਵੀ ਖਾਲਸਾ ਜੀ ਇੱਕੋ ਹੀ ਮਕਸਦ ਹੁੰਦਾ ਹੈ ਕਿ ਜੋ ਗਲਤ ਰਸਤੇ ਤੇ ਅੱਗੇ ਆਉਣ ਵਾਲਾ ਜੋ ਮਾੜਾ ਸਮਾਂ ਹੈ, ਉਸ ਵਿੱਚ ਜੋ ਖਾਸ ਕਰਕੇ ਨਸ਼ਿਆਂ ਦਾ ਟਾਈਮ ਦੌਰ ਚੱਲ ਰਿਹਾ ਹੈ, ਉਹਨਾਂ ਦੇ ਵਿੱਚ ਜੋ ਵੀਰ ਪਏ ਹੋਏ ਨੇ ਉੱਥੋਂ ਨਿਕਲ ਕੇ ਗੁਰੂ ਵਾਲੇ ਬਣਨ, ਗੁਰਬਾਣੀ ਦੇ ਨਾਲ ਜੁੜਨ, ਤਾਂ ਜੋ ਕਿ ਮਾਵਾਂ ਭੈਣਾਂ ਬਹੁਤ ਤੰਗ ਪਰੇਸ਼ਾਨ ਹੁੰਦੀਆਂ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ, ਉਹਨਾਂ ਦੇ ਘਰ ਵੀ ਮਹਾਰਾਜ ਸੱਚੇ ਪਾਤਸ਼ਾਹ ਸੁਖ ਸ਼ਾਂਤੀ ਵਰਤਾਉਣ ਤੇ ਉਹ ਪਰਿਵਾਰ ਵੀ ਹੱਸਦੇ ਵਸਦੇ ਰਹਿਣ। ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਵੀ ਜੇ ਤੁਹਾਨੂੰ ਕੋਈ ਵੀ ਪਰਿਵਾਰ ਮਿਲਦਾ ਹੈ, ਉਹਨਾਂ ਨੂੰ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੋੜੋ ਤੇ ਵਹਿਮਾਂ ਭਰਮਾਂ ਤੋਂ ਦੂਰ ਕਰੋ। ਕੋਈ ਵੀ ਤੁਹਾਨੂੰ ਇਸ ਤਰ੍ਹਾਂ ਦਾ ਪਰਿਵਾਰ ਮਿਲਦਾ ਹੈ ਜੋ ਕਿ ਪੰਡਤਾਂ ਦੇ ਪਿੱਛੇ ਜਾਂ ਬਾਬਿਆਂ ਦੇ ਪਿੱਛੇ, ਪੁੱਛਾ ਦੇਣ ਵਾਲਿਆਂ ਬਾਬਿਆਂ ਦੇ ਪਿੱਛੇ ਲੱਗੇ ਹੋਏ ਆ, ਉਹਨਾਂ ਨੂੰ ਇਹਨਾਂ ਗੱਲਾਂ ਤੋਂ ਹਟਾ ਕੇ ਗੁਰਬਾਣੀ ਦੇ ਨਾਲ ਜੋੜੋ। ਕਿਉਂਕਿ ਜੇ ਆਪਾਂ ਕਿਸੇ ਦਾ ਭਲਾ ਕਰਾਂਗੇ ਖਾਲਸਾ ਜੀ, ਤਾਂ ਆਪਣਾ ਭਲਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਣੇ ਆਪ ਹੀ ਹੋਵੇਗਾ। ਚੰਗਾ ਕਰਾਂਗੇ ਤਾਂ ਚੰਗਾ ਹੋਵੇਗਾ ਖਾਲਸਾ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਸੋ ਇਸ ਤਰ੍ਹਾਂ ਦੀਆਂ ਵੀਡੀਓ ਖਾਲਸਾ ਜੀ ਔਰ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਖਾਲਸਾ ਜੀ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ Baba Deep Singh ਸਾਹਿਬ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਮਹਾਰਾਜ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ Baba Deep Singh ਸਾਹਿਬ ਜੀ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਸੰਸਾਰ ਦੀਆਂ ਖੁਸ਼ੀਆਂ ਦੇਣੀਆਂ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਪਰਿਵਾਰਾਂ ਦੇ ਪਰਿਵਾਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਦੇ ਨਾਲ ਜੋੜਨਾ, ਲੰਮੀਆਂ ਉਮਰਾਂ ਬਖਸ਼ਣੀਆਂ।
ਸੋ ਖਾਲਸਾ ਜੀ, ਵੱਧ ਤੋਂ ਵੱਧ ਸੰਗਤਾਂ ਗੁਰਬਾਣੀ ਦੇ ਨਾਲ ਜੁੜੋ, ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਜਾਪ ਕਰੋ, ਗੁਰੂ ਵਾਲੇ ਬਣੋ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।